ਉਹ ਹੁਣ ਫਿਰਦੀ ਐ ਵਿਆਹ ਵਾਤੇ ਮੁੰਡਾ ਰੱਬ ਦੀ ਉਹ ਕਹਿੰਦੀ ਚੰਗਾ ਹੁੰਦਾ ਜੇ ਨਾ ਯਾਰੀ ਕੀਵੇਂ ਨਾਲ ਲਾਉਂਦੀ ਉਹ ਸਾਡਾ ਯਾਰ ਚ ਭਲਾ ਡਿਆ ਕੇ ਹੱਸਦਾ ਉਹ ਦਿਲ ਕੜਦਾ ਸ਼ਹਿਦ ਮਟਿਆ ਦਾ ਤੂੰ ਪੰਗੇ ਜੱਟਾਂ ਦੇ ਮੁੰਡੇ ਨਾ ਲੈਂਦੀ ਜਾਨ ਜਾਣ ਕੇ ਉਹ ਕਿਹਨੂੰ ਜਿੰਦਾ ਯਾਰਾ ਤੋਂ ਜਾਨਵਾ ਦਾ ਉਹ ਯਾਰ ਐਦਾਂ ਖੜੇ ਜਿਵੇਂ ਕੜੇ ਹੁੰਦੇ ਆ ਜੂਦੇ ਉਹ ਜਿਹੜਾ ਸਾਡੇ ਵਾਲਾ ਚਾ ਕਿਉਂ ਨੂੰ ਛੱਡੀਏ ਨਾ ਕੋਡੀ ਦੇ ਉਹ ਲਾਇਆ ਡੱਬ ਵਿੱਚ ਮੈਂ ਕਿਨ ਮੱਜਟਾ ਦੇ ਉਹ ਜਿਹੜਾ ਪੱਤੀਆਂ ਤਸਵੀਰਾਂ ਨੂੰ ਮੈਂ ਥਾਰਦਾ ਧੁੱਪਗੇ ਜੱਟਾਂ ਦੇ ਮੁੰਡੇ ਨਾ ਲੰਗੀ ਜਾਲ ਜਾਣ ਜਾਣ ਕੇ ਉਹ ਚੀਮਾ ਫਿੱਟਾ ਯਾਰਾਂ ਤੋਂ ਜਾਲਵਾ